ਹੈਲੋ ਜੀ, RIAR FOOD channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਅਸੀਂ ਹਲਵਾ ਕੱਦੂ ਬਣਾਵਾਂਗੇ। ਇਹ ਤੁਸੀਂ ਦੇਖਿਓ ਆਪਾਂ ਹਲਵੇ ਕੱਦੂ ਦੀ ਸਬਜ਼ੀ ਕਿੰਨੀ ਵਧੀਆ ਤੇ ਕਿੰਨੀ ਵਧੀਆ ਤਿਆਰ ਕਰਾਂਗੇ, ਤੁਸੀਂ ਸੋਚ ਵੀ ਨਹੀਂ ਸਕੋਗੇ। ਆਪਾਂ ਨਾ ਇਹਨੂੰ ਫਿਰ ਇੰਨੀ ਵਧੀਆ ਤਰੀਕੇ ਨਾਲ ਬਣਾਵਾਂਗੇ ਨਾ ਕਿ ਉਂਗਲਾਂ ਚੱਟਣ ਤੱਕ ਮਜਬੂਰ ਹੋ ਜਾਣਗੇ ਸਾਰੇ ਕਿ ਵਾਕਿਆ ਹੀ ਸਬਜ਼ੀ ਬਣੀ ਹੈ। ਕਈਆਂ ਦੇ ਘਰ ਕੱਦੂ ਬਣ ਜਾਂਦਾ ਤੇ ਕਈ ਖਾਂਦੇ ਹੀ ਨਹੀਂ, ਉਹ ਕਹਿ ਦਿੰਦੇ ਆਪਾਂ ਨਹੀਂ ਖਾਣਾ। ਪਰ ਮੇਰੇ ਤਰੀਕੇ ਦੇ ਨਾਲ ਤੁਸੀਂ ਬਣਾਓਗੇ ਨਾ ਕੱਦੂ, ਤੇ ਤੁਸੀਂ ਬਾਰ-ਬਾਰ ਫਿਰ ਘਰ ਦੇ ਵੀ ਬਣਵਾਉਣਗੇ ਤੇ ਬਾਰ-ਬਾਰ ਹੀ ਖਾਣਗੇ। ਤੇ ਆਓ ਆਪਾਂ ਹੁਣ ਕੱਦੂ ਬਣਾਉਣ ਵਾਸਤੇ ਆਪਾਂ ਨੇ ਆਹ ਲਿਆ ਏ ਅਦਰਕ, ਇਹ ਜੋ ਸਲਾਈਸਾਂ ਦੇ ਵਿੱਚ ਕੱਟਿਆ ਹੋਇਆ। ਇਹ ਮੈਂ ਥੋੜ੍ਹਾ ਜਿਹਾ ਲਸਣ ਲਿਆ ਏ, ਇਹ ਮੈਂ ਹਰੀਆਂ ਮਿਰਚਾਂ ਦੋ ਤਿੰਨ ਲਈਆਂ ਨੇ, ਤੇ ਆਹ ਮੈਂ ਇੱਕ ਵੱਡਾ ਜਿਹਾ ਪਿਆਜ਼ ਲਿਆ ਏ। ਤੇ ਤੁਹਾਨੂੰ ਮੈਂ ਹੋਰ ਦੱਸ ਦਿੰਦੀ ਹਾਂ ਵੀ ਮੈਂ ਇੱਕ ਕੱਦੂ ਸੀਗਾ, ਇਹ ਤਿੰਨ ਕੁ ਪਾ ਦਾ ਕੱਦੂ ਹੋਣਾ ਆ, ਮਤਲਬ ਸੱਤ ਸੌ, ਛੇ ਸੌ, ਸੱਤ ਸੌ ਗ੍ਰਾਮ ਦਾ ਸੀ, ਤੇ ਇੰਨਾ ਕੁ ਹੀ ਆ। ਤੇ ਇਹ ਮੈਂ ਨਾ ਕੱਟ ਲਿਆ ਸੀ, ਇਹਨੂੰ ਟਾਈਮ ਬੜਾ ਲੱਗਦਾ ਏ ਤੇ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਤੇ ਇਹਨੂੰ ਮੈਂ ਕੱਟ ਕੇ ਪਹਿਲਾਂ ਹੀ ਤਾਂ ਹੀ ਰੱਖਤਾ। ਤੁਹਾਨੂੰ ਆਹ ਚੀਜ਼ ਮੈਂ ਵਿਖਾ ਰਹੀ ਹਾਂ, ਦੇਖੋ ਇਹਦੀ ਛਿੱਲ ਲੱਥੀ ਹੋਈ ਆ, ਇਹ ਕੱਦੂ ਇਹੀ ਚੀਜ਼ ਆ ਇਹ। ਤੇ ਹੁਣ ਤੁਹਾਨੂੰ ਦੱਸਦੀ ਆ ਵੀ ਆਪਾਂ ਕਿੱਦਾਂ ਬਣਾਉਣਾ ਏ। ਆਓ ਜੀ, ਆਪਾਂ ਹੁਣ ਨਾ ਇਹਦੇ ਵਿੱਚ ਤੇਲ ਪਾਉਂਦੇ ਆ ਫਰਾਈ ਪੈਨ ਦੇ ਵਿੱਚ, ਤੇ ਤੁਹਾਨੂੰ ਅੱਜ ਨਾ ਵਧੀਆ ਤਰ੍ਹਾਂ ਕੱਦੂ ਬਣਾਉਣਾ ਦੱਸਦੀ ਆ ਮੈਂ। ਇਹ ਰਿਫਾਇੰਡ ਤੇਲ ਆ ਜੀ ਮੇਰੇ ਕੋਲ। ਆਹ ਦੇਖੋ, ਮੈਂ ਇੱਕ ਕੜਛੀ ਪਾ ਲਈ ਹੈ ਤੇਲ ਦੀ, ਜ਼ਿਆਦਾ ਤਾਂ ਮੈਂ ਪਾਇਆ ਨਹੀਂ ਆ, ਇੱਕ ਕੜਛੀ ਬਹੁਤ ਹੈ। ਉਹ ਵੀ ਕੜਛੀ ਮੇਰੀ ਛੋਟੀ ਜਿਹੀ ਆ ਤਾਂ ਮੈਂ ਇੱਕ ਪਾ ਲਈ ਆ, ਨਹੀਂ ਤੇ ਮੈਂ ਅੱਧੀ ਕੜਛੀ ਨਾਲ ਹੀ ਕੰਮ ਚਲਾ ਲੈਣਾ ਸੀ, ਕਿਉਂਕਿ ਜ਼ਿਆਦਾ ਤੇਲ ਭਰ ਭਰ ਕੁੱਪੀਆਂ ਪਾਉਣ ਦਾ ਕੋਈ ਫਾਇਦਾ ਨਹੀਂ ਆ, ਸਿਹਤ ਨਾਲੋਂ ਕੁਛ ਨਹੀਂ ਚੰਗਾ ਹੁੰਦਾ। ਆਹ ਦੇਖੋ ਜੀ, ਇਹ ਹੈਗੇ ਮੇਰੇ ਕੋਲ ਮੇਥੇ ਸਾਬਤ। ਇਹਨਾਂ ਨੂੰ ਮੈਂ ਨਾ ਫਰਾਈ ਪੈਨ ਦੇ ਵਿੱਚ ਪਾਤਾ ਏ। ਮੇਥੇ ਜਿਹੜੇ ਆ ਤਿੜਕਣੇ ਸ਼ੁਰੂ ਹੋ ਗਏ ਨੇ, ਤੇ ਹੁਣ ਮੈਂ ਨਾ ਇਹਦੀ ਥੋੜ੍ਹੀ ਜਿਹੀ ਵੇਟ ਕਰੂੰਗੀ, ਕਿਉਂਕਿ ਇਹ ਤਿੜਕ ਹੀ ਲੈਣ ਚੰਗੀ ਤਰ੍ਹਾਂ। ਤੇ ਆਹ ਦੇਖੋ, ਮੈਂ ਇਹਦੇ ਵਿੱਚ ਪਾਵਾਂਗੀ ਜੀਰਾ, ਅੱਧਾ ਅੱਧਾ ਚਮਚਾ ਹੀ ਆ ਇਹ ਸਾਰਾ ਕੁਛ। ਤੇ ਹੁਣ ਮੈਂ ਇਹਦੇ ਵਿੱਚ ਨਾ ਇਹਦੇ ਤੜਕਦਿਆਂ ਤੜਕਦਿਆਂ ਹੁਣ ਮੈਂ ਇਹਦੇ 'ਚ ਨਾ ਲਸਣ ਦੀਆਂ ਜਿਹੜੀ ਗੰਢੀਆਂ ਦੋ ਕੁ ਕੱਟੀਆਂ ਸੀ ਉਹ ਪਾ ਦੂੰਗੀ ਮੈਂ। ਤੇ ਇਹਨੂੰ ਥੋੜ੍ਹਾ ਜਿਹਾ ਮੈਂ ਨਾ ਹਿਲਾ ਦੇਵਾਂਗੀ, ਇਸ ਚੀਜ਼ ਨੂੰ ਮੈਂ ਹਿਲਾ ਦਾਂਗੀ ਮਾੜਾ ਜਿਹਾ, ਕਿਉਂਕਿ ਲਸਣ ਜਿਹੜਾ ਆ ਥੋੜ੍ਹਾ ਜਿਹਾ ਜ਼ਿਆਦਾ ਸੇਕ ਮੰਗਦਾ ਹੈ। ਤੇ ਲਸਣ ਨੂੰ ਆਪਾਂ ਜਿਹੜਾ ਆ ਇੱਦਾਂ ਹਿਲਾ ਦਾਂਗੇ ਤੇ ਬਹੁਤ ਹੀ ਵਧੀਆ ਚੀਜ਼ ਬਣੂਗੀ। ਤੇ ਹੁਣ ਆਪਾਂ ਨਾ ਇਹ ਚੀਜ਼ ਪਾਵਾਂਗੇ, ਦੇਖੋ ਜੀ ਅਦਰਕ। ਅਦਰਕ ਨੂੰ ਜ਼ਿਆਦਾ ਜ਼ਿਆਦਾ ਹੀ ਸੇਕ ਚਾਹੀਦਾ ਹੈ। ਹਰੀਆਂ ਮਿਰਚਾਂ ਨੂੰ ਅਜੇ ਰੁਕ ਕੇ ਪਾਵਾਂਗੇ, ਇਹਨਾਂ ਨੂੰ ਅਸੀਂ ਅਜੇ ਨਹੀਂ ਪਾਉਣਾ, ਇਹਨਾਂ ਨੂੰ ਅਸੀਂ ਨਾ ਥੋੜ੍ਹਾ ਜਿਹਾ ਰੁਕ ਕੇ ਪਾਵਾਂਗੇ। ਤੁਹਾਨੂੰ ਦੱਸਾਂਗੀ ਮੈਂ ਕਦੋਂ ਪਾਉਣਾ। ਇਹਨਾਂ ਨੂੰ ਪਹਿਲਾਂ ਆਹ ਚੀਜ਼ਾਂ ਭੁੱਜਣਗੀਆਂ ਤੇ ਫਿਰ ਪਾਵਾਂਗੇ ਅਸੀਂ।
ਅਸ ਇੱਧਰ ਤੜਕਾ ਲੱਗਾ ਜਿਹੜਾ ਆ, ਇਹ ਸਬਜ਼ੀ ਦੀ ਜਾਨ ਬਣਦਾ ਆ ਤੇ ਇਸ ਤਰ੍ਹਾਂ ਹੀ ਤੜਕਾ ਲਗਾਉਣਾ ਚਾਹੀਦਾ ਆ, ਕਿਉਂਕਿ ਇਕੱਠਾ ਸਭ ਕੁਛ ਨਹੀਂ ਪਾਉਣਾ ਚਾਹੀਦਾ। ਜਿੱਦਾਂ ਅਦਰਕ ਹੋ ਗਿਆ, ਲਸਣ ਹੋ ਗਿਆ, ਪਿਆਜ਼ ਹੋ ਗਿਆ, ਆਪਾਂ ਇਕੱਠਾ ਹੀ ਪਾ ਦਿੰਦੇ ਹਾਂ ਨਾ ਸਾਰਾ ਕੁਛ। ਇਹ ਚੀਜ਼ਾਂ ਬਿਲਕੁਲ ਨਾ ਪਾਇਆ ਕਰੋ, ਇਸ ਤਰ੍ਹਾਂ ਸਬਜ਼ੀ ਨਾ ਬਿਲਕੁਲ ਟੇਸਟੀ ਨਹੀਂ ਬਣਦੀ ਹੈਗੀ। ਹੁਣ ਇਹ ਅਦਰਕ ਵੀ ਥੋੜ੍ਹਾ ਥੋੜ੍ਹਾ ਭੁੱਜ ਗਿਆ ਹੈ। ਹੁਣ ਆਪਾਂ ਇਹ ਪਿਆਜ਼ ਕੱਟਿਆ ਹੋਇਆ, ਇਹਨੂੰ ਆਪਾਂ ਪਾਉਂਦੇ ਹਾਂ। ਤੇ ਆਹ ਦੇਖੋ, ਆਪਾਂ ਬਹੁਤ ਹੀ ਵਧੀਆ ਅੱਜ ਸਬਜ਼ੀ ਤਿਆਰ ਕਰਨੀ ਹੈ। ਕੱਦੂ ਤੁਹਾਨੂੰ ਪਤਾ ਆਮ ਘਰਾਂ ਦੇ ਵਿੱਚ ਬਹੁਤੇ ਖਾਂਦੇ ਨਹੀਂ, ਬੰਦੇ ਕਹਿ ਦਿੰਦੇ ਆ ਜਾਂ ਕੋਈ ਪਰਿਵਾਰ ਚੋਂ ਨਿਆਣੇ ਕਹਿ ਦਿੰਦੇ ਆਪਾਂ ਨਹੀਂ ਖਾਣਾ, ਆਪਾਂ ਨਹੀਂ ਖਾਣਾ, ਪਰ ਇੱਦਾਂ ਬਣਿਆ ਕੱਦੂ ਜਿਹੜਾ ਹੈ ਨਾ, ਉਹ ਸਾਰੇ ਖਾਣਗੇ। ਤੁਸੀਂ ਇਹ ਦੇਖਿਓ, ਨਾ ਮੈਂ ਬਹੁਤੀ ਖਟਿਆਈ ਪਾਵਾਂਗੀ ਤੇ ਨਾ ਮੈਂ ਇਹਦੇ ਵਿੱਚ ਕੋਈ ਮਿੱਠੀ ਚੀਜ਼ ਪਾਵਾਂਗੀ। ਇਹ ਖੁਦ ਆਪਣੇ ਆਪ ਹੀ ਵਧੀਆ ਟੇਸਟ ਵਾਲਾ ਕੱਦੂ ਤਿਆਰ ਹੋਏਗਾ। ਤੇ ਹੁਣ ਜੀ ਮੈਂ ਨਾ ਪਾ ਦੇਣ ਲੱਗੀ ਹਰੀਆਂ ਮਿਰਚਾਂ ਜਿਹੜੀਆਂ ਕੱਟੀਆਂ ਸੀ ਤਿੰਨ, ਉਹ ਪਾਤੀਆਂ ਨੇ। ਇਹ ਜਿਹੜੀਆਂ ਮਿਰਚਾਂ ਵਗੈਰਾ ਹੁੰਦੀਆਂ ਵਾ ਜਾਂ ਨਮਕ ਵਗੈਰਾ, ਇਹ ਤੇ ਆਪਣੀ ਮਰਜ਼ੀ ਨਾਲ ਤੁਹਾਨੂੰ ਪਾਉਣਾ ਚਾਹੀਦਾ, ਜਿੰਨਾ ਪਰਿਵਾਰ ਵਾਲੇ ਖਾਂਦੇ ਨੇ ਨਾ ਉਸ ਹਿਸਾਬ ਨਾਲ ਖਾਣਾ ਪਾਉਣਾ ਚਾਹੀਦਾ ਹੈ ਸਬਜ਼ੀ ਦੇ ਵਿੱਚ, ਕਿਉਂਕਿ ਹਰ ਘਰ ਦਾ ਆਪਣਾ ਹਿਸਾਬ ਹੁੰਦਾ ਹੈ ਤੇ ਉਹਨਾਂ ਨੂੰ ਆਪੋ ਆਪਣੇ ਹਿਸਾਬ ਨਾਲ ਇਹ ਜ਼ਰੂਰ ਪਾਉਣਾ ਚਾਹੀਦਾ ਹੈ। ਹੁਣ ਅਸੀਂ ਜੀ ਇਹਦੇ ਵਿੱਚ ਨਾ ਆਹ ਵੇਖੋ ਅੱਧਾ ਚਮਚਾ ਹਲਦੀ ਪਹਿਲਾਂ ਪਾਵਾਂਗੇ। ਇਹ ਪਿਆਜ਼ ਮੈਨੂੰ ਪਤਾ ਕਿ ਲਾਲ ਨਹੀਂ ਹੋਏ, ਥੋੜ੍ਹੇ ਥੋੜ੍ਹੇ ਕੱਚੇ ਪਿਆਜ਼ ਆ ਤੇ ਇਹਨਾਂ ਨੂੰ ਕੱਚੇ ਹੀ ਰੱਖਣਾ ਹੈ ਅਸੀਂ, ਬਹੁਤੇ ਲਾਲ ਨਹੀਂ ਕਰਨਾ ਹੈਗਾ ਇਹਨਾਂ ਨੂੰ। ਥੋੜ੍ਹੀ ਜਿਹੀ ਹਲਦੀ ਪਾਤੀ ਹੈ, ਇੰਨਾ ਕਿ ਮੈਂ ਜੀਰਾ ਪਾਊਡਰ ਪਾਉਣ ਡਈ ਆ। ਦੇਖੋ, ਇਹ ਮੈਂ ਕਾਲੀਆਂ ਮਿਰਚਾਂ ਦਾ ਪਾਊਡਰ ਪਾਤਾ, ਇਹ ਮੈਂ ਧਨੀਆ ਦਾ ਪਾਊਡਰ ਪਾਤਾ, ਇਹ ਮੈਂ ਚਿੱਲੀ ਫਲੇਕਸ ਪਾਤੇ ਨੇ ਆਹ ਵਾਲੇ। ਹਾਂ, ਇੱਕ ਗੱਲ ਆ ਕਿ ਇਹਦੇ ਵਿੱਚ ਮੈਂ ਦੇਗੀ ਮਿਰਚ ਨਹੀਂ ਪਾਵਾਂਗੀ। ਇਹ ਲਾਲ ਲਾਲ ਜਿਹੜਾ ਬਣਦਾ ਆ, ਇਹ ਉਹ ਨਹੀਂ ਚੰਗਾ ਲੱਗਦਾ, ਇਹ ਪੀਲੇ ਰੰਗ ਦਾ ਹੀ ਬਣੇਗਾ ਤੇ ਬਹੁਤ ਵਧੀਆ ਰਹੇਗਾ। ਆਹ ਦੇਖੋ, ਇੱਕ ਚਮਚਾ ਮੈਂ ਉਹੀ ਭਰ ਕੇ ਨਮਕ ਦਾ ਪਾਤਾ ਤੇ ਮਾਸਾ ਕੁ ਮੈਂ ਨਾ ਆਮ ਆਮਚੂਰਾ ਪਾਤਾ ਥੋੜ੍ਹਾ ਜਿਹਾ, ਜ਼ਿਆਦਾ ਕੁਛ ਨਹੀਂ ਪਾਇਆ ਮੈਂ, ਕਿਉਂਕਿ ਇੰਨੀ ਕੁ ਖਟਿਆਈ ਨਾ ਮੰਗਦਾ ਹੀ ਆ ਇਹ। ਤੇ ਆਪਾਂ ਨਾ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਪਾਣੀ ਆਪਾਂ ਬਿਲਕੁਲ ਵੀ ਨਹੀਂ ਪਾਣਾ, ਭਾਵੇਂ ਅਸੀਂ ਮਸਾਲੇ ਪਾ ਹੀ ਦਿੱਤੇ ਨੇ ਵਿੱਚ, ਪਾਣੀ ਅਸੀਂ ਬਿਲਕੁਲ ਵੀ ਨਹੀਂ ਪਾਣਾ ਹੈਗਾ ਇਹਦੇ 'ਚ, ਫਰਾਈ ਪੈਨ 'ਚ ਪਾਣੀ ਪਾਉਣਾ ਨਹੀਂ। ਤੇ ਬਸ ਇਹ ਹੁਣ ਆਪਾਂ ਸਬਜ਼ੀ ਪਾ ਦੇਵਾਂਗੇ ਇਹਦੇ ਵਿੱਚ। ਇਹ ਆਹ ਦੇਖੋ, ਇਸ ਕੰਡੀਸ਼ਨ 'ਤੇ ਆਪਾਂ ਸਬਜ਼ੀ ਪਾ ਦੇਵਾਂਗੇ, ਪਾਣੀ ਤੇ ਪਾਉਣਾ ਹੀ ਨਹੀਂ ਬਿਲਕੁਲ ਵੀ। ਭਾਵੇਂ ਇਹ ਇੱਦਾਂ ਹੀ ਸਬਜ਼ੀ ਬਹੁਤ ਟੇਸਟੀ ਬਣਨੀ ਆ। ਤੇ ਆਪਾਂ ਹਿਲਾ ਕੇ ਇਹਨੂੰ ਤੇ ਇਸੇ ਤਰ੍ਹਾਂ ਆਪਾਂ ਢੱਕ ਦੇਵਾਂਗੇ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਰਿੱਝਣ ਦੇਵਾਂਗੇ, ਘੱਟ ਗੈਸ ਕਰ ਦੇਵਾਂਗੇ, ਥੋੜ੍ਹੀ ਦੇਰ ਲਈ ਆਪਾਂ ਇਹਨੂੰ ਰਿੱਝਣ ਦੇਵਾਂਗੇ।
ਚਲੋ ਆਪਾਂ ਇਹਨੂੰ ਹੁਣ ਨਾ ਇੱਕ ਵਾਰੀ ਖੋਲ ਕੇ ਤੇ ਵੇਖ ਲੈਨੇ ਆ, ਬਾਅਦ ਵਿੱਚ ਇਹਨੂੰ ਰਿੱਝਣ ਦੇਵਾਂਗੇ। ਦੇਖੋ, ਮੈਂ ਕੱਦੂ ਜਿਹੜਾ ਆ, ਵੇਖੋ, ਬਿਲਕੁਲ ਵੀ ਨਾਲ ਨਹੀਂ ਲੱਗਾ ਹੈਗਾ। ਦੇਖੋ, ਇਹ ਗਲ ਰਿਹਾ ਏ ਤੇ ਇਹ ਸਬਜ਼ੀ ਪੱਕਣ ਡਈ ਹੈ ਬਹੁਤ ਵਧੀਆ ਤਰ੍ਹਾਂ। ਪਾਣੀ ਅਸੀਂ ਬਿਲਕੁਲ ਨਹੀਂ ਪਾਣਾ, ਸੁੱਕੀ ਸਬਜ਼ੀ ਬਣਾਉਣੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਤੁਸੀਂ ਸੋਚੋਗੇ ਕਿ ਇਹ 'ਚ ਵੱਡੀ ਗੱਲ ਕਿਹੜੀ ਹੈ, ਤੜਕਾ ਹੀ ਤੇ ਲਗਾਇਆ ਏ। ਪਰ ਤੜਕਾ ਲਗਾਉਣ 'ਚ ਵੀ ਬਹੁਤ ਫਰਕ ਹੁੰਦਾ ਜੀ। ਸਬਜ਼ੀ ਦਾ ਟੇਸਟ ਤੜਕਾ ਹੀ ਵਧਾਉਂਦਾ ਏ। ਜਿੱਦਾਂ ਮੈਂ ਮਤਲਬ ਬਣਾਇਆ ਏ, ਇਸੇ ਤਰ੍ਹਾਂ ਤੁਸੀਂ ਵੀਡੀਓ ਵੇਖ ਕੇ ਬਣਾਓਗੇ ਨਾ, ਤੇ ਤੁਹਾਡੇ ਸਾਰੇ ਪਰਿਵਾਰ ਵਾਲੇ ਹੀ ਖੁਸ਼ ਹੋ ਕੇ ਇਹ ਸਬਜ਼ੀ ਨੂੰ ਖਾਇਆ ਕਰਨਗੇ ਬਹੁਤ ਵਧੀਆ ਤਰ੍ਹਾਂ। ਤੁਸੀਂ ਦੇਖਿਓ ਤਾਂ ਸਹੀ ਬਣਾ ਕੇ ਇਸ ਤਰ੍ਹਾਂ। ਤੇ ਫਿਰ ਆਪਾਂ ਹੁਣ ਇਹਨੂੰ ਨਾ ਥੋੜੀ ਦੇਰ ਰਿੱਝਣ ਦਿੰਨੇ ਆ ਤੇ ਫਿਰ ਖੋਲ ਕੇ ਵਿਖਾਨੀ ਆ ਮੈਂ ਤੁਹਾਨੂੰ। ਆਹ ਦੇਖੋ, ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਸਬਜ਼ੀ ਬਿਲਕੁਲ ਵੇਖੋ ਨਾਲ ਨਹੀਂ ਲੱਗੀ ਹੈਗੀ, ਨਾ ਹੀ ਇਹਨੇ ਮਤਲਬ ਕੋਈ ਸੜਿਆ ਆ, ਸਬਜ਼ੀ ਪੂਰੀ ਗਲ ਗਈ ਹੈ। ਆਹ ਦੇਖੋ, ਸਬਜ਼ੀ ਪੂਰੀ ਗਲ ਗਈ ਹੈ, ਪਰ ਸਬਜ਼ੀ ਨਾਲ ਨਹੀਂ ਲੱਗੀ ਹੈਗੀ। ਤੇ ਹੁਣ ਆਪਾਂ ਕੀ ਕਰਨਾ ਵਾ, ਆਪਾਂ ਇੱਕ ਆਹ ਲੈਣਾ ਘੋਟਣਾ, ਜਿਹੜਾ ਸਾਗ ਘੋਟਣ ਵਾਲਾ, ਤੇ ਥੋੜਾ ਜਿਹਾ ਅਸੀਂ ਇਹਨੂੰ ਇਦਾਂ ਕਰ ਦੇਣਾ, ਇਹ ਸਬਜ਼ੀ ਨੂੰ ਆਪਾਂ ਪ੍ਰੈਸ ਕਰ ਦੇਣਾ ਜੀ ਇਸ ਹਿਸਾਬ ਨਾਲ। ਥੋੜੀ ਥੋੜੀ ਆਪਾਂ ਇਦਾਂ ਕਰ ਦੇਣਾ ਬਸ, ਜ਼ਿਆਦਾ ਵੀ ਨਹੀਂ ਕਰਨਾ, ਆਪਾਂ ਹਿਸਾਬ ਨਾਲ ਇਸ ਤਰ੍ਹਾਂ ਕਰ ਦੇਣੀ ਆ। ਕੋਈ ਕੋਈ ਡੱਕੀ ਆਪਾਂ ਜਿਹੜੇ ਪੀਸ ਨੇ ਕੋਈ ਕੋਈ ਖੋਹ ਦੇਣੇ ਆ, ਪ੍ਰੈਸ ਕਰ ਦੇਣੇ ਆ, ਤੇ ਕੋਈ ਕੋਈ ਆਪਾਂ ਰੱਖ ਲੈਣੇ ਨੇ। ਤੇ ਆਹ ਦੇਖੋ, ਹੁਣ ਬਣੀ ਨਾ ਸਬਜ਼ੀ, ਤੇ ਨਾ ਹੀ ਪਾਇਆ ਪਾਣੀ ਤੇ ਨਾ ਬਣੀ ਤਰੀ ਵਿੱਚ ਤੇ ਨਾ ਪਾਣੀ ਕੋਈ ਰੋਟੀ ਭਿੱਜਣ ਦਾ ਖਤਰਾ, ਨਾ ਤੇਲ 'ਚ ਵੇਖੋ ਬਣ ਡਈ ਸਬਜ਼ੀ। ਆਹ ਵੇਖੋ, ਤੁਸੀਂ ਵੀ ਇਦਾਂ ਬਣਾਇਆ ਕਰੋ ਜੀ ਸਬਜ਼ੀ। ਇਹਨੂੰ ਤੇ ਨਿਆਣੇ ਕੀ, ਇਹਨਾਂ ਪੂੜੀਆਂ ਨਾਲ ਖਾਣ ਵਾਲੀ ਸਬਜ਼ੀ ਤਿਆਰ ਹੋਈ ਹੈ, ਚੌਲਾਂ ਨਾਲ ਖਾਣ ਵਾਲੀ ਹੈ ਇਹ, ਤੇ ਰੋਟੀਆਂ ਨਾਲ ਖਾਣ ਵਾਲੀ ਸਬਜ਼ੀ ਤਿਆਰ ਹੋਈ ਹੈ। ਬਹੁਤ ਹੀ ਵਧੀਆ ਸਬਜ਼ੀ ਤਿਆਰ ਹੋਈ ਹੈ ਇੱਕ। ਤੇ ਨਮਕ ਮਿਰਚ ਮੈਂ ਆਪਣੇ ਹਿਸਾਬ ਦਾ ਹੀ ਪਾਇਆ ਸੀ, ਕਿਉਂਕਿ ਮੈਨੂੰ ਪਤਾ ਸੀ ਇੰਨਾ ਕੀ ਨਮਕ ਮਿਰਚ ਸਾਡੇ ਘਰ ਲੱਗਦਾ ਏ। ਤੇ ਬਹੁਤ ਵਧੀਆ, ਦੱਸੋ ਆਹ ਸਬਜ਼ੀ ਕਿੰਨੀ ਵਧੀਆ ਹੋਊਗੀ। ਐ ਨਾ ਕੱਦੂ ਬਣ ਗਿਆ ਨਾ, ਤੇ ਜਿੱਥੇ ਪਾ ਦੋਗੇ ਪਾਣੀ ਉਹਦੇ ਵਿੱਚ ਤੇ ਉਹ ਨਾ ਘੋਟਣਾ ਲੱਗਣਾ, ਨਾ ਕੋਨੇ ਫਿਸਣਾ, ਨਾ ਕੋਈ ਗੱਲ ਨਾ ਬਾਤ, ਪਾਣੀ ਪਾਣੀ ਵਗਦਾ ਫਿਰੇਗਾ। ਪਾਣੀ ਕਦੀ ਨਹੀਂ ਪਾਉਣਾ ਸਬਜ਼ੀ 'ਚ, ਸਬਜ਼ੀ ਐਸੇ ਤਰ੍ਹਾਂ ਹੀ ਬਣਾਉਣੀ ਹੈ। ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਪਿਆਰੀ ਸਬਜ਼ੀ ਬਣੀ ਆ। ਤੇ ਤੁਸੀਂ ਆਹ ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣੀ ਆ। ਆਹ ਦੇਖੋ, ਆਹ ਦੇਖੋ, ਰਿੱਝਦੀ ਵੀ ਤੁਹਾਨੂੰ ਦਿਖਣ ਡਈ ਹੈ। ਆਹ ਦੇਖੋ, ਮੈਂ ਕੈਮਰਾ ਲਾਗੇ ਕਰਕੇ ਵਿਖਾ ਰਹੀ ਹਾਂ ਤੁਹਾਨੂੰ। ਤੇ ਇਸੇ ਤਰ੍ਹਾਂ ਹੀ ਜਿਹੜੇ ਬੱਚਿਆਂ ਨੂੰ ਬਣਾਉਣੀ ਨਹੀਂ ਆਉਂਦੀ, ਬੇਟੀਆਂ ਨੂੰ ਜਾਂ ਕਿਸ ਤਰ੍ਹਾਂ, ਤੇ ਉਹ ਇਸ ਤਰ੍ਹਾਂ ਹੀ ਸਿੱਖਣ, ਇਸ ਤਰ੍ਹਾਂ ਹੀ ਵੇਖ ਕੇ ਸਬਜ਼ੀ ਬਣਾਓ ਤੇ ਇਸ ਤਰ੍ਹਾਂ ਸਾਰੇ ਘਰ ਦੇ ਹੀ ਬਹੁਤ ਵਧੀਆ ਤਰ੍ਹਾਂ ਖਾਣਗੇ। ਤੇ ਆਹ ਦੇਖੋ, ਤੇ ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ। RIAR FOOD ਚੈਨਲ ਆ ਜੀ ਮੇਰਾ YouTube ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਬੜੀ ਤੁਹਾਡੀ ਮਿਹਰਬਾਨੀ ਹੈ ਮੇਰੀਆਂ ਵੀਡੀਓ ਵੇਖਣ ਵਾਸਤੇ। ਤੇ ਆਹ ਦੇਖੋ, ਹੁਣ ਇਹ ਸਬਜ਼ੀ ਰਿੱਝ ਗਈ ਆ ਤੇ ਹੁਣ ਤੁਹਾਨੂੰ ਨਾ ਇਹ ਸਬਜ਼ੀ ਇਸ ਤਰ੍ਹਾਂ ਹੀ ਬਣਾਉਣੀ ਚਾਹੀਦੀ ਆ। ਤੇ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਮਿਲਾਂਗੇ, ਉਨੀ ਦੇਰ ਤੱਕ ਗੁੱਡ ਬਾਏ।